ਜਦੋਂ ਸਿੱਖ ਗੁਰੂ ਦੀ ਬਾਣੀ ਦਾ ਪਾਠ ਕਰਦਾ ਹੈ, ਇੱਕ ਮਨ ਇੱਕ ਚਿੱਤ ਹੋ ਕੇ ਗੁਰਬਾਣੀ ਨੂੰ ਪੜ੍ਹਦਾ ਤੇ ਆਪਣੇ ਜੀਵਨ ਵਿੱਚ ਵਸਾ ਲੈਂਦਾ ਹੈ, ਫਿਰ ਉਹਦੇ ਅੰਦਰੋਂ ਇੱਕ ਤਰ੍ਹਾਂ ਦੇ ਭੈ ਡਰ ਖਤਮ ਹੋ ਜਾਂਦੇ। ਉਹ ਡਰਦਾ ਨਹੀਂ ਹੈ, ਕਿਉਂਕਿ ਬਾਣੀ ਇਹ ਕਹਿੰਦੀ ਹੈ ਕਿ ਨਿਰਭਉ ਜਪੈ ਸਗਲ ਭਉ ਮਿਟੈ। ਉਹਦੇ ਸਾਰੇ ਡਰ, ਉਹਦੇ ਭੈ ਮਿਟ ਜਾਂਦੇ ਨੇ ਜਦੋਂ ਉਹ ਨਿਰਭਉ ਜਪਦਾ ਹੈ, ਤੇ ਉਹਨੂੰ ਕਿਸੇ ਪ੍ਰਕਾਰ ਦਾ ਕੋਈ ਡਰ ਨਹੀਂ ਹੁੰਦਾ। ਉਹ ਤਾਂ ਰੱਬ ਨੂੰ ਜਪਣ ਵਾਲਾ ਆਪਣੇ ਅੰਦਰੋਂ ਡਰ ਮੁਕਾ ਦਿੰਦਾ ਹੁੰਦਾ ਹੈ। ਸਭ ਡਰ, ਸਭ ਭੈ ਉਹਦੇ ਖਤਮ ਹੋ ਜਾਂਦੇ ਨੇ। ਪਰ ਮੈਂ ਬੇਨਤੀ ਕੀਤੀ ਕਿ ਜਿਹੜਾ ਅੰਦਰੋਂ ਜੁੜ ਕੇ ਗੁਰਬਾਣੀ ਨੂੰ ਪੜ੍ਹਦਾ ਹੈ, ਰੱਬ ਦੇ ਨਾਮ ਨੂੰ ਜਪਦਾ ਹੈ, ਆਪਣੇ ਜੀਵਨ 'ਚ ਵਸਾਉਂਦਾ ਹੈ, ਫਿਰ ਉਹਦੇ ਜੀਵਨ ਵਿੱਚ ਡਰ ਨਹੀਂ ਹੁੰਦਾ, ਉਹ ਨਿਡਰ ਹੋ ਜਾਂਦਾ ਹੈ, ਕਿਉਂਕਿ ਉਹਨੂੰ ਅੰਦਰੋਂ ਉਹਦਾ ਗਿਆਨ ਹੋ ਜਾਂਦਾ ਨਾ ਪਰਮਾਤਮਾ ਦਾ। ਫਿਰ ਉਹ ਡਰਦਾ ਵੀ ਨਹੀਂ ਤੇ ਕਿਸੇ ਨੂੰ ਡਰ ਵੀ ਨਹੀਂ ਦਿੰਦਾ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਹਿ ਬਖਾਨ। ਉਹਨੂੰ ਗੁਰੂ ਤੇਗ ਬਹਾਦਰ ਜੀ ਨੇ ਗਿਆਨੀ ਕਿਹਾ ਹੈ ਕਿ ਭਾਈ ਉਹਨੂੰ ਅੰਦਰੋਂ ਪਰਮਾਤਮਾ ਦਾ, ਆਪਣੇ ਆਪ ਦਾ ਗਿਆਨ ਹੋ ਗਿਆ, ਤੇ ਜਿਹਨੂੰ ਗਿਆਨ ਹੋ ਗਿਆ ਉਹ ਨਾ ਡਰਦਾ ਹੈ ਤੇ ਨਾ ਡਰ ਦਿੰਦਾ ਹੈ। ਉਹ ਨਿਡਰ ਹੋ ਜਾਂਦਾ ਹੈ ਜਪਣ ਵਾਲਾ ਜਿਹੜਾ ਰੱਬ ਨੂੰ ਜਪਦਾ ਹੈ।